ਸਤਿ ਸ਼੍ਰੀ ਅਕਾਲ ਜਿੰਦਾਬਾਦ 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 ਪਾਰਤੀ ਕਿਸਾਨ ਜੁਨੀਅਨ ਦਵਾਬਾ ਜਿੰਦਾਬਾਦ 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 ਪਾਰਤੀ ਕਿਸਾਨ ਜੁਨੀਅਨ ਦਵਾਬਾ ਜਿੰਦਾਬਾਦ ਆਨੇ ਨਾਲ ਜਾ ਕੇ ਲੜੀਏ ਕਰ ਦਿੱਤੀ ਆਸੋ ਸਤ ਨਾਮੁ ਕ੍ਰਿਮਾਲੇ ਦੀ ਤੇ ਹਣੇ ਕਿਉ ਰੱਬ ਦੇ ਨੇ ਪਿਆਰੇ ਨੇ ਹਮੇਸ਼ਾ ਗਰੀਬ ਨਿਵਾਜ਼ ਔਰ ਬਹੁਤ ਬੜਾ ਸਵਾ ਸੋਸਾਡੀਆਂ ਨੇ ਬਹੁਤ ਸਾਥ ਦਿੱਤਾ ਹੈ ਹਰੀਕਾਲ ਜੀ ਸਾਡੇ ਪਗਵਾੜੇ ਦੇ ਮੌਕੇ ਤੇ ਸੱਚੇ ਨੇ ਧੰਨਵਾਦ ਵੀਰ ਸਾਰੇ ਪਿਆਰ ਦਾ ਸਵਾਗਤ ਦਿਓ ਇਹ ਪੰਜਾਬ ਦੀ ਲੜਾਈ ਹੈ ਪੰਜਾਬ ਦੇ ਹਿੱਤਾਂ ਦੀ ਲੜਾਈ ਹੈ ਪੰਜਾਬ ਹਾਂਜੀ ਸਰ ਅਜਿਹੜਾ ਫਗਵਾੜੇ ਦੇ ਤੁਸੀਂ ਸ਼ੂਗਰ ਮਿਲ ਤੇ ਚੌਂਕ ਤੇ ਧਰਨਾ ਲਾਇਆ ਹੈ ਅਤੇ ਪੰਜਾਬ ਬੰਦ ਦਾ ਐਲਾਨ ਕੀਤਾ ਹੈ ਕੀ ਕਾਰਨ ਹੈ ਜਿਹੜੇ ਕਿਸਾਨ ਬਾਰ ਬਾਰ ਧੰਨੇ ਤੇ ਬਹਿ ਰਹੇ ਹਨ ਕਿਸਾਨਾਂ ਮਜ਼ਦੂਰਾਂ ਦੀਆਂ ਜਿਹੜੀਆਂ 12 ਮੰਗਾਂ ਨੂੰ ਲੈ ਕੇ ਸ਼ੰਭੂ ਤੇ ਖਨੋਰੀ ਬਾਰਡਰਾਂ ਦੇ ਉੱਤੇ ਅੰਦੋਲਨ ਚੱਲ ਰਿਹਾ ਮੋਰਚੇ ਚੱਲ ਰਹੇ 13 ਫਰਵਰੀ ਤੋਂ ਲੈ ਕੇ ਲਗਾਤਾਰ ਉਸ ਕਰਕੇ ਚੱਲ ਰਿਹਾ ਕਿ ਜਿਹੜਾ ਮੋਦੀ ਸਰਕਾਰ ਨੇ ਪਿਛਲੇ ਅੰਦੋਲਨ ਚ ਕਿਸਾਨਾਂ ਨਾਲ ਵਾਅਦਾ ਕੀਤਾ ਸੀ ਉਹਨਾਂ ਮੰਗਾਂ ਨੂੰ ਲਾਗੂ ਕਰਨ ਤੋਂ ਕਿਤੇ ਸਰਕਾਰ ਮੁਲਤਰ ਹੋ ਗਈ ਉਹਨਾਂ ਅੰਦੋਲਨਾਂ ਦਾ ਸਮਰਥਨ ਕਰੁੰਦੇ ਆਈ ਔਰ ਪਿਛਲੇ 1 ਮਹੀਨੇ ਤੋਂ ਵੱਧ ਸਮਾਂ ਹੋ ਗਿਆ ਲਗਭਗ 30 35 ਦਿਨ ਤੋਂ ਇਹਨਾਂ ਮੰਗਾਂ ਦੀ ਪੂਰਤੀ ਨਹੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਮਰਨ ਵਰਤੇ ਬੈਠੇ ਆ ਉਨਾ ਦੇ ਉਸ ਪ੍ਰੋਗਰਾਮ ਦੀ ਹਮਾਇਤ ਕਰਨ ਲਈ ਕੇਂਦਰ ਸਰਕਾਰ ਨੂੰ ਸੁੱਤੀ ਦੀਤਿ ਚੋ ਜਗਾਉਣ ਲਈ ਸਰਕਾਰ ਨੂੰ ਆਪਣਾ ਫਰਜ਼ ਅਦਾ ਕਰਨ ਦਾ ਜਿਹੜਾ ਯਾਦ ਕਰਉਣ ਲਈ ਅੱਜ ਸਮੁੱਚੇ ਪੰਜਾਬ ਦੇ ਵਿੱਚ ਮੁਕੰਮਲ ਚੱਕਾ ਜਾਮ, ਕਾਰੋਬਾਰ ਬੰਦ, ਸਾਰੀ ਆਵਾਜ਼ਾ ਵੀ ਬੰਦ ਹੈ, ਰੇਲਵੇ ਆਵਾਜ਼ਾ ਵੀ ਬੰਦ ਹੈ। ਉਸ ਤਲੜੀ ਤਹ ਤਾਂ ਜਿਹੜਾ ਫਗਵਾੜੇ ਦੇ ਵਿੱਚ ਅੰਦੋਲਨ ਕੀਤਾ ਜਾ ਰਿਹਾ ਸ਼ੁਕਰਪੁਰ ਚੌਕ ਦੇ ਵਿੱਚ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜਾ ਫਗਵਾੜਾ ਸ਼ਹਿਰ ਦਾ ਸਮੁੱਚਾ ਦੁਕਾਨਦਾਰ ਵਰਗ, ਵਪਾਰੀ ਵਰਗ, ਆੜਤੀ ਵਰਗ ਟਰਾਂਸਪੋਰਟ ਦੇ ਵੀ ਬਜ਼ਾਰਤੀ ਸਾਰਿਆਂ ਨੇ ਇਸ ਮੰਤਰੇ ਹਿੱਤ ਵਿੱਚ ਹੁਮੈਤ ਦੇ ਵਿੱਚ ਆਪਣੇ ਕਾਰੋਬਾਰ ਬੰਦ ਰੱਖ ਕੇ ਟਰਾਂਸਪੋਰਟ ਵੀਰਾਂ ਨੇ ਆਪਣੀਆਂ ਬੱਸਾਂ ਬੰਦ ਕੀਤੀਆਂ ਹੋਰ ਸਰਕਾਰੀ ਤੇ ਜਨਤਕ ਕਦਾਰੀਆਂ ਦੀਆਂ ਯੂਨੀਅਨਾਂ ਉਹਨਾਂ ਨੇ ਵੀ ਇਸ ਬੰਦ ਦੀ ਹਮਾਇਤ ਕੀਤੀ ਹੈ ਔਰ ਮੁਕੰਮਲ ਬੰਦ ਇਸ ਲੜੀ ਦਾ ਦਾ ਜਿਹੜਾ ਫਗਵਾੜਾ ਸਮੁੱਚੇ ਰੋਪ ਦੇ ਵਿੱਚ ਬਾਜ਼ਾਰ ਦਾਣਾ ਮੰਡੀ ਸਬਜ਼ੀ ਮੰਡੀ ਸਾਰੇ ਕਾਰੋਬਾਰ ਬੰਦ ਰੱਖ ਕੇ ਸਾਡਾ ਸਹਿਯੋਗ ਕਰ ਰਹਾ ਹੈ ਔਰ ਅਸੀਂ ਅਪੀਲ ਕਰਾਂਗੇ ਸਾਰੀਆਂ ਵਪਾਰਕ ਐਸੋਸੀਏਸ਼ਨਾਂ ਨੂੰ ਕਿਥੇ ਉਹਨਾਂ ਨੇ ਬੰਦ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਅੱਜ ਦੇ ਜਿਹੜਾ ਕੱਠਿਆ ਰੋਸ ਧਰਨਾ ਚੱਲ ਰਿਹਾ ਇਹਦੇ ਵਿੱਚ ਵੀ ਉਹਨਾਂ ਨੇ ਹੁੰਦਾ ਸਾਡੇ ਨਾਲ ਵਾਦਾ ਕੀਤਾ ਕਿ ਸਾਰੀਆਂ ਐਸੋਸੀਏਸ਼ਨਾਂ ਦੇ ਆਗੂ ਸ਼ਿਵਾਨ ਉਹ ਲੀਡਰ ਇੱਥੇ ਹਾਜ਼ਰੀ ਭਰਨਗੇ ਔਰ ਇਸ ਧਰਨੇ ਦਾ ਹਿੱਸਾ ਬਣਨਗੇ